ਹੈਲੋ, ਸਤਿ ਸ੍ਰੀ ਅਕਾਲ ਜੀ। cute simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਹਾਂਜੀ, ਕਮੈਂਟ ਕੀਤਾ ਸੁਖਜੀਵਨ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਉਹ ਨਹੀਂ ਦੀਦੀ, ਨਾਮ ਤਾਂ ਤੁਹਾਡਾ ਵੈਸੇ ਬੋਲਦੇ ਹੀ ਆ ਤੇ ਤੁਸੀਂ ਧਿਆਨ ਨਹੀਂ ਦਿੱਤਾ ਹੋਣਾ। ਵੈਸੇ ਮੈਂ ਹਰਪ੍ਰੀਤ ਸ਼ਹਿਰ ਦਾ ਕਈ ਵਾਰ ਨਾਮ ਭੁੱਲ ਜਾਈਦਾ ਬੋਲਣਾ, ਤੇ ਵੈਸੇ ਮੈਂ ਤੁਹਾਡੀ ਆਈਡੀ ਤੋਂ ਬੋਲਦੀ ਹੁੰਨੀ ਆ ਕਿ ਹਰਪ੍ਰੀਤ ਕੌਰ। ਤੇ ਬਹੁਤ ਬਹੁਤ ਧੰਨਵਾਦ ਜੀ ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ। ਜਸਵਿੰਦਰ ਕੌਰ ਮਾਲਪੁਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਰਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਗੁਰਜਿੰਦਰ ਟਿਵਾਣਾ, ਬਹੁਤ ਬਹੁਤ ਧੰਨਵਾਦ ਜੀ। ਹਰਸ਼ਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ ਕੌਰ ਹੁਸ਼ਿਆਰਪੁਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਰਣਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਾਮਾਸ ਕਿਚਨ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਸੁਨੀਤਾ ਫਰੋਮ ਭੋਗਪੁਰ, ਬਹੁਤ ਬਹੁਤ ਧੰਨਵਾਦ ਜੀ। ਇਹ ਭੋਗਪੁਰ ਕਿੱਥੇ ਜੇ ਰਹਿ ਗਿਆ, ਤੁਸੀਂ ਦੱਸਿਓ ਜੀ, ਕਮੈਂਟ ਕਰਿਓ ਆਪਾਂ ਨੂੰ। ਤੇ ਇੱਕ ਨਾ ਆਪਾਂ ਨੂੰ ਕਾਫੀ ਦੇਰ ਹੋ ਗਈ ਆ, ਮੈਂ ਨਾਮ ਭੁੱਲ ਗਈ ਭੈਣ ਦਾ, ਬਹੁਤ ਦਿਨਾਂ ਤੋਂ ਕਮੈਂਟ ਆ ਰਿਹਾ ਸੀ। ਭੈਣ ਵੀ ਵਿਚਾਰੀ ਹੁਣ ਅੱਕ ਕੇ ਕਹਿੰਦੀ ਹੋਣੀ ਆ ਵੀ ਭੈਣ ਨੇ ਵੀਡੀਓ ਨਹੀਂ ਬਣਾਈ। ਸਿਰ ਦਰਦ ਦੀ ਉਹਨੂੰ ਪ੍ਰੋਬਲਮ ਸੀਗੀ, ਕਹਿ ਰਹੇ ਸੀ ਕਿ ਮੈਨੂੰ ਸਿਰ ਦਰਦ ਬਹੁਤ ਜ਼ਿਆਦਾ ਰਹਿੰਦਾ ਏ। ਤੇ ਬਸ ਮੈਂ ਇਦਾਂ ਹੀ ਵੀਡੀਓ ਆਪਣੇ ਕੋਲੇ ਪਹਿਲਾਂ ਬਣੀਆਂ ਪਈਆਂ ਹੁੰਦੀਆਂ, ਫਿਰ ਉਵੇਂ ਪਾਈ ਜਾਈਦੀਆਂ, ਕਈ ਵਾਰ ਟਾਈਮ ਨਹੀਂ ਲੱਗਦਾ। ਤੇ ਸੌਰੀ ਭੈਣੇ, ਲੇਟ ਹੋ ਗਏ, ਤੇ ਕੋਈ ਗੱਲ ਨਹੀਂ, ਤੁਸੀਂ ਹੁਣ ਸ਼ੁਰੂ ਕਰ ਸਕਦੇ ਹੋ। ਹੁਣ ਮੌਸਮ ਵੀ ਵਧੀਆ ਹੋ ਗਿਆ, ਮਤਲਬ ਠੰਡਾ ਹੋ ਗਿਆ ਏ, ਅੱਗੇ ਵੀ ਠੰਡ ਆ ਜਾਣੀ ਆ। ਤੇ ਭੈਣ ਕਹਿੰਦੀ ਸੀ ਮੈਨੂੰ ਸਿਰ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ, ਤੇ ਉਹਨਾਂ ਨੇ ਇਹ ਵੀ ਲਿਖਿਆ ਸੀਗਾ ਕਿ ਜਿਹੜਾ ਉਹ ਗੁੱਟ ਬਣਾ ਕੇ ਖਾਂਦੇ ਆ ਵੀ ਦੁੱਧ ਦੇ ਵਿੱਚ ਵੀ, ਉਹ ਖਾ ਚੁੱਕੇ ਆ ਪਹਿਲਾਂ ਤੇ ਉਹਨਾਂ ਨੂੰ ਫਰਕ ਨਹੀਂ ਪਿਆ। ਤੇ ਭੈਣੇ ਆਪਾਂ ਇੱਕ ਸਿੰਪਲ ਜਿਹੀ ਰੈਮੇਡੀ ਤੁਹਾਨੂੰ ਦੱਸਦੇ ਆ, ਚਲੋ ਵਾਹਿਗੁਰੂ ਕਰੇ ਤੁਹਾਨੂੰ ਠੀਕ ਹੋ ਜਾਵੇ। ਜੇ ਹੋਰ ਵੀ ਕਿਸੇ ਨੂੰ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਬਿਲਕੁਲ ਹੀ ਸਿੰਪਲ ਰੈਮੇਡੀ ਆ, ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ, ਸਿੰਪਲ ਜਿਹਾ ਹੀ ਆ ਕੰਮ। ਤੇ ਤੁਸੀਂ ਇਹ ਵਾਲੀ ਕਰਕੇ ਤੇ ਨੁਸਖਾ ਦੇਖਿਓ, ਹਫ਼ਤਾ ਕੁ ਤੁਸੀਂ ਇਹ ਵਾਲਾ ਨੁਸਖਾ ਮਤਲਬ ਰੱਖਣਾ ਹੈ, ਡੇ ਆਪਣਾ ਡੇਲੀ ਕੰਟੀਨਿਊ ਕਰਨਾ ਹੈ ਤੇ ਤੁਹਾਡਾ ਸਿਰ ਦਰਦ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਹਟ ਜੂਗਾ, ਠੀਕ ਹੈ ਨਾ, ਬਿਲਕੁਲ ਵੀ ਸਿਰ ਦਰਦ ਨਹੀਂ ਹੋਊਗਾ। ਤੇ ਨੁਸਖਾ ਕੀ ਆਪਾਂ ਤੁਹਾਨੂੰ ਬਣਾ ਕੇ ਨਹੀਂ ਦੱਸਾਂਗੇ, ਆਪਾਂ ਤੁਹਾਨੂੰ ਵੈਸੇ ਬੋਲ ਕੇ ਦੱਸਦੇ ਆਂ। ਜਿਹੜੀਆਂ ਮਤਲਬ ਮਿਲਦੀਆਂ ਨਾ ਫਿੱਕੀਆਂ ਜਲੇਬੀਆਂ ਹੁੰਦੀਆਂ, ਤੁਸੀਂ ਜਲੇਬੀਆਂ ਲੈ ਆਇਓ। ਜੇ ਤੁਹਾਨੂੰ ਫਿੱਕੀਆਂ ਮਿਲ ਗਈਆਂ ਤਾਂ ਫਿੱਕੀਆਂ ਲੈ ਆਇਓ, ਜੇ ਤੁਹਾਨੂੰ ਮਿੱਠੀਆਂ ਜਲੇਬੀਆਂ ਤੁਸੀਂ ਮਿੱਠੀਆਂ ਵੀ ਖਾ ਸਕਦੇ ਹੋ, ਜੇ ਤੁਸੀਂ ਮਿੱਠਾ ਖਾ ਲੈਂਦੇ ਹੋ ਤਾਂ। ਕਈ ਵਾਰ ਹੁੰਦਾ ਕਈ ਕਿਸੇ ਨੂੰ ਪ੍ਰੋਬਲਮ ਹੁੰਦੀ ਮਿੱਠੇ ਤੋਂ, ਅੱਜ ਕੱਲ੍ਹ ਬਹੁਤ ਜ਼ਿਆਦਾ ਹੈਗਾ ਕਿ ਲੋਕ ਮਿੱਠਾ ਘੱਟ ਖਾਂਦੇ ਆ, ਤੇ ਜਿਹੜੇ ਤਾਂ ਮਿੱਠਾ ਖਾ ਸਕਦੇ ਹੋ ਤਾਂ ਮਿੱਠੀਆਂ ਹੀ ਜਲੇਬੀਆਂ ਖਾਓ। ਮਿੱਠੀਆਂ ਜਲੇਬੀਆਂ ਨਾਲ ਤੁਹਾਨੂੰ ਉਦੋਂ ਵੀ ਜਲਦੀ ਆਰਾਮ ਆਊਗਾ, ਠੀਕ ਹੈ। ਤੁਸੀਂ ਕੀ ਕਰਨਾ ਹੈ, ਜਲੇਬੀਆਂ ਲਿਆ ਕੇ ਘਰੇ ਰੱਖ ਲਿਓ। ਮਤਲਬ ਆਪਾਂ ਜਦੋਂ ਜਲੇਬੀਆਂ ਲੈ ਆਉਣੇ ਦੋ ਤਿੰਨ ਦਿਨ ਆਪਾਂ ਫਰਿੱਜ 'ਚ ਰੱਖ ਕੇ ਉਹਨਾਂ ਨੂੰ ਖਾ ਸਕਦੇ ਹਾਂ, ਕੋਈ ਇੱਦਾਂ ਨਹੀਂ ਖਰਾਬ ਨਹੀਂ ਹੁੰਦੀਆਂ। ਦੋ ਤਿੰਨ ਦਿਨਾਂ ਬਾਅਦ ਤੁਸੀਂ ਫੇਰ ਕੋਈ ਬਾਜ਼ਾਰ ਜਾਂਦਾ ਉਹ ਲੈ ਆਉਂਦਾ ਏ। ਤੁਸੀਂ ਕੀ ਕਰਨਾ ਏ, ਜਲੇਬੀਆਂ ਨੂੰ ਦੁੱਧ ਉਬਾਲ ਲੈਣਾ, ਇੱਕ ਗਲਾਸ ਇੱਕ ਗਲਾਸ ਦੁੱਧ ਉਬਾਲ ਲਿਓ ਤੇ ਵਿੱਚ ਇੱਕ ਜਾਂ ਦੋ ਜਿੰਨੀਆਂ ਤੁਸੀਂ ਖਾ ਸਕਦੇ ਹੋ। ਜੇ ਇੱਕ ਜਲੇਬੀ ਖਾਣੀ ਹੈ ਤਾਂ ਤੁਸੀਂ ਇੱਕ ਖਾ ਲਿਓ। ਤੁਸੀਂ ਗਰਮ ਦੁੱਧ ਕਰ ਲਿਓ ਤੇ ਕੌਲੇ ਦੇ ਵਿੱਚ ਇੱਕ ਜਲੇਬੀ ਰੱਖ ਲਿਓ, ਉੱਪਰ ਉਹਦੇ ਗਰਮ ਦੁੱਧ ਪਾ ਕੇ, ਤੇ ਬਸ ਉਹ ਜਿਵੇਂ ਜਿਵੇਂ ਮਤਲਬ ਠੰਡਾ ਹੋ ਜਾਊਗਾ ਤੁਸੀਂ ਉਸ ਹਿਸਾਬ ਦੇ ਨਾਲ ਜਲੇਬੀ ਖਾ ਲਿਓ ਤੇ ਉਹ ਦੁੱਧ ਪੀ ਲਿਓ ਤੇ ਤੁਹਾਡਾ ਸਿਰ ਦਰਦ ਖਤਮ ਹੋ ਜਾਊਗਾ। ਤੇ ਖਾਣਾ ਤੁਸੀਂ ਕਦੋਂ ਆ, ਆਪਾਂ ਇਹ ਦੱਸ ਦਿੰਨੇ ਆ ਵੀ ਟਾਈਮ ਵੀ ਇਹਦਾ ਹੈਗਾ ਕਿ ਕਿਸੇ ਵੀ ਟਾਈਮ ਨਹੀਂ ਆਪਾਂ ਖਾਣਾ ਇਹਨੂੰ। ਇਹ ਨਹੀਂ ਹੈਗਾ ਕਿ ਆਪਾਂ ਦਿਨੇ ਦੁਪਹਿਰੇ ਖਾ ਲਿਆ, ਆਪਾਂ ਸ਼ਾਮ ਨੂੰ ਖਾ ਲਿਆ, ਨਹੀਂ ਜੀ, ਤੁਸੀਂ ਖਾਣਾ ਇਹਨੂੰ ਸੁਬਾਹ ਸੁਬਾਹ ਤੁਸੀਂ ਖਾ ਸਕਦੇ ਹੋ ਛੇ ਕੁ ਵਜੇ, ਮਤਲਬ ਚਾਹ ਤੁਸੀਂ ਨਾ ਪੀਓ, ਹਾਂ ਇਹੀ ਖਾ ਤੁਸੀਂ ਪੀਣਾ ਹੈ। ਜੇ ਤੁਸੀਂ ਜਲਦੀ ਉੱਠਦੇ ਹੋ, ਕਈ ਵਾਰੀ ਹੁੰਦਾ ਹੈ ਕਈ ਭੈਣਾਂ ਚਾਰ ਵਜੇ ਉੱਠਦੀਆਂ ਹਨਾ, ਜੇ ਤੁਸੀਂ ਚਾਰ ਵਜੇ ਉੱਠਦੇ ਹੋ, ਸੁਬਾਹ ਸਾਢੇ ਚਾਰ ਉੱਠਦੇ ਹੋ, ਜਦੋਂ ਵੀ ਤੁਸੀਂ ਉੱਠੇ ਹੋ ਤੁਸੀਂ ਪਹਿਲਾਂ ਬਣਾ ਕੇ ਇਹ ਵਾਲੀ ਰਮੇਡੀ ਤੁਸੀਂ ਆਪਣੀ ਮਤਲਬ ਖਾ ਲੈਣੀ ਹੈ। ਜਲੇਬੀ ਇੱਕ ਪਾ ਕੇ ਤੁਸੀਂ ਖਾ ਲਿਓ, ਦੁੱਧ ਦਾ ਗਲਾਸ ਇੱਕ ਲੈ ਲਿਓ, ਉਹਨੂੰ ਉਬਾਲ ਲਿਓ ਚੰਗੀ ਤਰ੍ਹਾਂ, ਗਰਮ ਕਰ ਲਿਓ, ਫਿਰ ਤੁਸੀਂ ਜਲੇਬੀ ਉਹਦੇ ਵਿੱਚ ਪਾ ਕੇ ਦਸ ਮਿੰਟ ਰੱਖ ਦਿਓ, ਕਿਉਂਕਿ ਠੰਡਾ ਹੋ ਜਾਂਦਾ, ਆਪਾਂ ਨੂੰ ਹੁੰਦਾ ਹੀ ਆਪਾਂ ਬਹਿ ਜਾਂਦੇ ਦਸ ਮਿੰਟ ਕੇ ਚਾਹ ਆਪਾਂ ਪੀਂਦੇ ਉਹ ਵੀ ਗਰਮ ਹੁੰਦੀ, ਆਪਾਂ ਕਹਿੰਦੇ ਚਲੋ ਦਸ ਮਿੰਟ ਠੰਡੀ ਹੋ ਜੂਗੀ। ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ, ਉਬਾਲ ਲੈਣਾ, ਮਤਲਬ ਦੁੱਧ ਨੂੰ ਉਬਾਲ ਕੇ ਤੇ ਤੁਸੀਂ ਕਿਸੇ ਭਾਂਡੇ ਦੇ ਵਿੱਚ ਜਲੇਬੀ ਰੱਖ ਲੈਣੀ ਆ, ਉਹਦੇ ਉੱਪਰ ਦੁੱਧ ਪਾ ਦੇਣਾ। ਜਦੋਂ ਉਹ ਠੰਡਾ ਹੋ ਗਿਆ, ਮਤਲਬ ਨਾਰਮਲ ਜਿਹਾ ਹੋ ਗਿਆ, ਜਿਵੇਂ ਆਪਾਂ ਪੀਂਦੇ ਆ ਦੁੱਧ, ਜਿਹੜੇ ਹਿਸਾਬ ਨਾਲ ਆਪਾਂ ਪੀਂਦੇ ਆ ਵੀ ਉਦਾਂ ਆਪਾਂ ਨੂੰ ਪਤਾ ਹੀ ਆ ਵੀ ਇੰਨਾ ਕੁ, ਉਦੋਂ ਤੁਸੀਂ ਖਾ ਲੈਣਾ ਕਿ ਦਸ ਕੁ ਮਿੰਟ ਵਿੱਚ ਭਿੱਜੀ ਰਵੇ ਜਲੇਬੀ ਦੁੱਧ ਦੇ, ਤੇ ਉਹ ਤੁਸੀਂ ਇਦਾਂ ਕਰਕੇ ਤੁਸੀਂ ਦੇਖਿਓ ਹਫਤਾ ਦਸ ਦਿਨ ਇਹ ਵਾਲਾ ਖਾ ਕੇ ਤੁਹਾਨੂੰ ਭੈਣ ਜੀ ਬਹੁਤ ਜ਼ਿਆਦਾ ਫਰਕ ਪਊਗਾ, ਕਿਉਂਕਿ ਆਪਣੇ ਕਿਸੇ ਨਾਨੀ ਦਾਦੀ ਦੀ ਰਮੇਡੀ ਹੈ ਇਹ ਵਾਲੀ, ਉਹਨਾਂ ਨੇ ਆਪਾਂ ਨੂੰ ਦੱਸਿਆ, ਆਪਾਂ ਪੁੱਛਿਆ ਕਿਸੇ ਨੂੰ ਕਿ ਕੀ ਕਰ ਸਕਦੇ। ਜਦੋਂ ਵੈਸੇ ਜ਼ਿਆਦਾਤਰ ਲੋਕ ਪਤਾ ਕੀ ਕਰਦੇ ਆ, ਜਿਹੜਾ ਤੁਸੀਂ ਕਿਹਾ ਹੈ ਕਿ ਗੁੱਟ ਮਤਲਬ ਆਪਾਂ ਖਸਖਸ ਜਾਂ ਬਦਾਮ ਵਗੈਰਾ ਭਰ ਕੇ ਉਹ ਆਪਾਂ ਖਾ ਲੈਂਦੇ ਹਾਂ ਹਨਾ, ਤੇ ਉਹ ਉਹ ਤੁਸੀਂ ਕਿਹਾ ਵੀ ਅਸੀਂ ਕਰ ਚੁੱਕੇ ਆ। ਤੇ ਇਹ ਵਾਲੀ ਜਿਹੜੀ ਆ, ਇਹ ਵੀ ਬਹੁਤ ਹੀ ਕਾਰਗਰ ਨੁਸਖਾ ਹੈਗਾ ਇਹ, ਤੇ ਤੁਸੀਂ ਜ਼ਰੂਰ ਬਣਾ ਕੇ ਤੇ ਖਾ ਲਿਓ। ਤੇ ਇੱਕ ਆਪਾਂ ਹੋਰ ਦੱਸ ਦਿੰਨੇ ਆ, ਕਿਉਂਕਿ ਨਾ ਇਹ ਤਾਂ ਹੋ ਗਈ ਆਪਣੇ ਮਤਲਬ ਜਿਵੇਂ ਆਪਾਂ ਕਹਿ ਦਿੰਨੇ ਕੋਈ ਕਮਜ਼ੋਰੀ ਹੁੰਦੀ ਆਪਣੇ ਅੰਦਰ ਹਨਾ, ਉਹਦੇ ਕਰਕੇ ਆਪਣਾ ਸਿਰ ਦੁਖਦਾ ਏ, ਸਿਰ ਦੀਆਂ ਨਾੜਾਂ ਕਮਜ਼ੋਰ ਹੋ ਜਾਂਦੀਆਂ ਜਿਵੇਂ ਆਪਾਂ ਕਹਿੰਦੇ ਆ। ਤੇ ਕਈ ਕਾਰਨ ਹੁੰਦੇ ਸਿਰ ਦੁਖਣ ਦੇ ਵੀ। ਕਈ ਵਾਰ ਹੋ ਜਾਂਦਾ ਆਪਣੀਆਂ ਅੱਖਾਂ ਕਮਜ਼ੋਰ ਹੁੰਦੀ ਨਿਗਾਹ ਜਦੋਂ, ਉਦੋਂ ਵੀ ਆਪਣਾ ਸਿਰ ਬਹੁਤ ਜ਼ਿਆਦਾ ਦੁਖਦਾ ਏ। ਤੁਸੀਂ ਆਪਣੀ ਮਤਲਬ ਵੀ ਅੱਖਾਂ ਵੀ ਟੈਸਟ ਕਰਵਾ ਲਿਓ ਵੀ ਜੇ ਤੁਹਾਡੀ ਨਿਗਾਹ ਤਾਂ ਨਹੀਂ ਘੱਟ ਹੈਗੀ। ਜੇ ਤੁਹਾਡੀ ਨਿਗਾਹ ਘੱਟ ਆ ਤੇ ਉਹਦੇ ਵਾਸਤੇ ਵੀ ਆਪਾਂ ਇੱਕ ਤੁਹਾਨੂੰ ਚੀਜ਼ ਦੱਸ ਦਿੰਨੇ ਆ। ਤੁਸੀਂ ਜਿਵੇਂ ਕਿ ਮਤਲਬ ਮੈਂ ਤੁਹਾਨੂੰ ਵੈਸੇ ਹੀ ਦੱਸ ਦਿੰਨੀ ਆ ਵੀ ਆਪਾਂ ਕੋਈ ਨਾਪ ਕੇ ਨਹੀਂ, ਜਿਵੇਂ ਕਿ ਕੋਈ ਭਾਂਡਾ ਲੈ ਲਿਓ ਤੁਸੀਂ, ਅੱਧੀ ਕੌਲੀ ਮੰਨ ਲਓ, ਛੋਟੀ ਜਿਹੀ ਐਡੀ ਕੁ ਕੌਲੀ ਹੁੰਦੀ ਹੈ ਜਿਹੜੀ, ਬਾਹਲੀ ਵੱਡੀ ਨਹੀਂ, ਐਡੀ ਕੁ ਕੌਲੀ ਤੁਸੀਂ ਥੋੜਾ ਜਿਹਾ ਬਣਾ ਕੇ ਖਾ ਕੇ ਦੇਖਿਓ। ਇਹ ਨਹੀਂ ਕਿ ਆਪਾਂ ਪੂਰਾ ਐਂ ਕਹਿ ਦਈਏ ਇੰਨਾ ਬਣਾ ਲਿਓ, ਬਾਅਦ ਚ ਉਹ ਕੰਮ ਨਾ ਆਵੇ ਹਨਾ, ਉਹ ਕੰਮ ਆਪਾਂ ਨਹੀਂ ਕਰਦੇ। ਮੈਨੂੰ ਹੁੰਦਾ ਹੈ ਕਿ ਪਹਿਲਾਂ ਤੁਸੀਂ ਟਰਾਈ ਕਰ ਲਓ, ਹਰ ਕਿਸੇ ਦਾ ਅਲੱਗ-ਅਲੱਗ ਹੁੰਦਾ ਹਿਸਾਬ ਹਨਾ। ਤੁਸੀਂ ਇਦਾਂ ਕਰਨਾ ਹੈ, ਥੋੜੀ ਜਿਹੀ ਸੌਂਫ ਇੰਨੀ ਕੁ ਪਾ ਲਿਓ, ਓਨੇ ਕੀ ਬਦਾਮ ਲੈ ਲਿਓ, ਤੇ ਉਦੋਂ ਥੋੜੀ ਜਿਹੀ ਘੱਟ ਜਿੰਨਾ ਆਪਾਂ ਸੌਂਫ ਤੇ ਬਦਾਮ ਲੈ ਲਏ ਆ, ਉਦੋਂ ਥੋੜੀ ਜਿਹੀ ਮਿਸ਼ਰੀ ਧਾਗੇ ਵਾਲੀ ਤੁਸੀਂ ਐਡੀ ਕੁ ਡਲੀ ਉਹ ਪਾ ਕੇ ਤੇ ਉਹਨਾਂ ਨੂੰ ਤਿੰਨਾਂ ਚੀਜ਼ਾਂ ਨੂੰ ਪੀਸ ਕੇ ਤੇ ਫਿਰ ਤੁਸੀਂ ਉਹਨੂੰ ਦੁੱਧ ਨਾਲ, ਉਹ ਰਾਤ ਨੂੰ ਸੌਣ ਲੱਗੇ ਇੱਕ ਚਮਚਾ ਦੁੱਧ ਦੇ ਨਾਲ ਉਹਨੂੰ ਖਾ ਕੇ ਸੌਂ ਜਿਓ। ਇਹ ਵੀ ਤੁਸੀਂ ਕਰਕੇ ਦੇਖ ਲਿਓ, ਜੇ ਤੁਹਾਡੀ ਨਿਗਾਹ ਘੱਟ ਹੋਈ ਤੁਹਾਡੀ ਨਿਗਾਹ ਬਹੁਤ ਜਲਦੀ ਠੀਕ ਹੋ ਜੂਗੀ। ਸੌਂਫ, ਬਦਾਮ ਤੇ ਮਿਸ਼ਰੀ ਬਣਾਉਣਾ ਤੁਸੀਂ ਆਪਣੇ ਹਿਸਾਬ ਨਾਲ ਬਣਾ ਲਿਓ ਵੀ ਕਿੰਨਾ ਕੁ ਤੁਹਾਨੂੰ ਮਤਲਬ ਵੀ ਤੁਸੀਂ ਦੇਖਣਾ ਟਰਾਈ ਕਰਕੇ ਕਿ ਤੁਹਾਨੂੰ ਆਰਾਮ ਆਉਂਦਾ ਹੈ, ਤੁਸੀਂ ਉਹ ਵੀ ਟਰਾਈ ਕਰ ਸਕਦੇ ਹੋ। ਤੇ ਪਹਿਲਾਂ ਤੁਸੀਂ ਇਹ ਜਲੇਬੀ ਵਾਲਾ ਜ਼ਰੂਰ ਟਰਾਈ ਕਰ ਲਿਓ। ਜੇ ਤੁਹਾਨੂੰ ਇਹ ਨਹੀਂ ਠੀਕ ਹੁੰਦਾ ਫਿਰ ਤੁਸੀਂ ਜਿਹੜਾ ਮੈਂ ਤੁਹਾਨੂੰ ਸੌਂਫ ਤੇ ਬਦਾਮ ਮਿਸ਼ਰੀ ਵਾਲਾ ਦੱਸਿਆ, ਤੁਸੀਂ ਉਹ ਵੀ ਬਣਾ ਕੇ ਦੁੱਧ ਦੇ ਨਾਲ ਸ਼ਾਮ ਨੂੰ, ਉਹ ਦੁੱਧ ਨਾਲ ਸ਼ਾਮ ਨੂੰ ਖਾਣਾ। ਜਿਹੜਾ ਆਪਾਂ ਜਲੇਬੀ ਵਾਲਾ ਦੱਸਿਆ ਉਹ ਤੁਸੀਂ ਸਵੇਰ ਜਦੋਂ ਵੀ ਤੁਸੀਂ ਉੱਠਣਾ ਹੈ, ਜਿੰਨੇ ਵਜੇ ਵੀ ਤੁਸੀਂ ਉੱਠਦੇ ਹੋ, ਤੁਸੀਂ ਸਵੇਰ ਬਣਾ ਕੇ ਆਪਣਾ ਉਹ ਖਾ ਲਿਓ ਤੇ ਤੁਹਾਨੂੰ ਕੁਛ ਕੁ ਦਿਨਾਂ ਦੇ ਵਿੱਚ ਲੱਗੂਗਾ। ਪਹਿਲੀ ਗੱਲ ਤਾਂ ਤੁਹਾਨੂੰ ਇਦਾਂ ਲੱਗਣ ਲੱਗ ਜੂਗਾ ਦੋ ਚਾਰ ਦਿਨਾਂ ਦੇ ਵਿੱਚ ਹੀ ਕਿ ਮੈਨੂੰ ਠੀਕ ਲੱਗ ਰਿਹਾ ਹੈ। ਤੇ ਜੇ ਤੁਹਾਨੂੰ ਚਲੋ ਉਹਦੇ ਨਾਲ ਵੀ ਨਹੀਂ ਫਰਕ ਪਿਆ, ਫਿਰ ਤੁਸੀਂ ਇਹ ਬਣਾ ਕੇ ਜ਼ਰੂਰ ਖਾਇਓ ਜਿਹੜਾ ਸੌਂਫ ਤੇ ਬਦਾਮ ਵਾਲਾ ਏ, ਉਹ ਵੀ ਤੁਹਾਨੂੰ ਬਹੁਤ ਮਤਲਬ ਫਾਇਦਾ ਕਰੂਗਾ। ਤੇ ਆਪਾਂ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਦੇਖੀਆਂ ਹੋਈਆਂ ਏ, ਅਜਮਾਈਆਂ ਹੋਈਆਂ ਏ, ਉਹੀ ਆਪਾਂ ਤੁਹਾਨੂੰ ਦੱਸਦੇ ਆਂ ਜਿਹੜੀ ਆਪਾਂ ਖੁਦ ਅਜਮਾਈ ਹੁੰਦੀ ਆ। ਐਵੇਂ ਨਹੀਂ ਆਪਾਂ ਦੱਸਦੇ ਕਿ ਤੁਸੀਂ ਆਹ ਕਰ ਲਓ, ਉਹ ਕਰ ਲਓ। ਆਪਾਂ ਸਿੰਪਲ ਜਿਹਾ ਕੰਮ ਦੱਸਦੇ ਆਂ ਜਿਹੜਾ ਆਸਾਨੀ ਦੇ ਨਾਲ ਕੀਤਾ ਵੀ ਜਾ ਸਕਦਾ ਏ ਤੇ ਉਹਦਾ ਕੁਝ ਫਾਇਦਾ ਵੀ ਹੋ ਜਾਵੇ, ਨੁਕਸਾਨ ਨਾ ਹੋਵੇ ਕੋਈ ਵੀ। ਤੇ ਬਾਕੀ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਬਹੁਤ ਬਹੁਤ ਧੰਨਵਾਦ ਜੀ, ਤੇ ਵੀਡੀਓ ਸ਼ੇਅਰ ਕਰਿਆ ਕਰੋ ਪਲੀਜ਼ ਵੱਧ ਤੋਂ ਵੱਧ।
ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਇੰਨੀ ਸਪੋਰਟ ਕਰਦੇ ਹੋ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਠੀਕ ਹੈ ਜੀ, ਧੰਨਵਾਦ।